ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਸਰਦੀਆਂ ਲਈ ਸਪੈਸ਼ਲ ਗਰਮ ਤਸੀਰ ਵਾਲਾ ਸ਼ਲਗਮ ਦੇ ਸਾਗ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇੱਧਰ ਸਾਗ ਬਣਾਉਣ ਲਈ ਮੈਂ 1 ਕਿਲੋ ਸ਼ਲਗਮ ਲੈ ਲਏ ਸੀ। ਸ਼ਲਗਮ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਪੀਲੇ ਰੰਗ ਦੇ ਤੇ ਇੱਕ ਇਸ ਤਰ੍ਹਾਂ ਦੇ। ਹੁਣ ਮੈਂ ਸ਼ਲਗਮਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਛਿੱਲ ਲਵਾਂਗੀ। ਇਹ ਕਰਦ ਨਾਲ ਆਸਾਨੀ ਨਾਲ ਛਿੱਲੇ ਜਾਂਦੇ ਹਨ। ਤੁਸੀਂ ਛਿੱਲ ਕੇ ਵੀ ਇਸ ਤਰ੍ਹਾਂ ਵੀ ਕੱਚੇ ਵੀ ਸ਼ਲਗਮ ਖਾ ਸਕਦੇ ਹੋ। ਇਹ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦੇ ਹਨ। ਸਾਰੇ ਸ਼ਲਗਮਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਤਿਆਰ ਕਰ ਲਵਾਂਗੀ। ਤੁਸੀਂ ਜਿੰਨੇ ਸ਼ਲਗਮਾਂ ਦਾ ਸਾਗ ਬਣਾਉਣਾ, ਉਸ ਦੇ ਹਿਸਾਬ ਨਾਲ ਸ਼ਲਗਮ ਲੈ ਸਕਦੇ ਹੋ। ਹੁਣ ਮੈਂ ਸਾਰੇ ਸ਼ਲਗਮ ਛਿੱਲ ਕੇ ਇਸੇ ਤਰ੍ਹਾਂ ਤਿਆਰ ਕਰ ਲਵਾਂਗੀ। ਮੈਂ ਸਾਰੇ ਸ਼ਲਗਮ ਛਿੱਲ ਲਏ ਸੀ। ਹੁਣ ਮੈਂ ਸ਼ਲਗਮਾਂ ਨੂੰ ਮੋਟਾ ਮੋਟਾ ਕੱਟ ਲਵਾਂਗੀ। ਜੇਕਰ ਤੁਸੀਂ ਇਸ ਨੂੰ ਖੁੱਲ੍ਹਾ ਤੌੜੀ ਜਾਂ ਪਤੀਲੇ ਵਿੱਚ ਬਣਾਉਣਾ ਹੈ, ਤੁਸੀਂ ਇਸ ਨੂੰ ਬਰੀਕ ਬਰੀਕ ਵੀ ਕੱਟ ਸਕਦੇ ਹੋ, ਪਰ ਮੈਂ ਇਸ ਨੂੰ ਕੁੱਕਰ ਵਿੱਚ ਬਣਾਉਣਾ ਹੈ, ਇਸ ਲਈ ਮੈਂ ਇਸ ਦੇ ਮੋਟੇ ਮੋਟੇ ਪੀਸ ਕੱਟ ਕੇ ਤਿਆਰ ਕਰ ਰਹੀ ਹਾਂ। ਸਾਰੇ ਸ਼ਲਗਮਾਂ ਦੇ ਮੈਂ ਮੋਟੇ ਮੋਟੇ ਪੀਸ ਕੱਟ ਲਵਾਂਗੀ। ਸਾਰੇ ਸ਼ਲਗਮਾਂ ਨੂੰ ਮੈਂ ਚੰਗੀ ਤਰ੍ਹਾਂ ਮੋਟੇ ਮੋਟੇ ਪੀਸਾਂ ਵਿੱਚ ਕੱਟ ਕੇ ਤਿਆਰ ਕਰ ਲਿਆ, ਕਿਉਂਕਿ ਇਹ ਕੁੱਕਰ ਵਿੱਚ ਆਸਾਨੀ ਨਾਲ ਪੱਕ ਜਾਂਦੇ ਨੇ, ਇਸ ਲਈ ਮੈਂ ਇਸ ਦੇ ਪੀਸ ਮੋਟੇ ਮੋਟੇ ਕੱਟੇ ਹਨ। ਸਾਰੇ ਮੈਂ ਸ਼ਲਗਮ ਕੱਟ ਕੇ ਤਿਆਰ ਕਰ ਲਏ ਸੀ। ਹੁਣ ਮੈਂ ਇਸ ਨੂੰ ਇੱਕ ਦੋ ਵਾਰ ਸਾਫ਼ ਪਾਣੀ ਨਾਲ ਧੋ ਲਵਾਂਗੀ ਤਾਂ ਜੋ ਸ਼ਲਗਮ ਆਪਣੇ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਇੱਧਰ ਮੈਂ ਗੈਸ 'ਤੇ ਕੁੱਕਰ ਰੱਖ ਲਿਆ। ਇਸ ਵਿੱਚ ਮੈਂ ਇੱਕ ਗਲਾਸ ਪਾਣੀ ਦਾ ਪਾਵਾਂਗੀ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਪਾਣੀ ਮੈਂ ਇਸ ਲਈ ਪਾਇਆ ਹੈ ਤਾਂ ਜੋ ਸ਼ਲਗਮ ਆਪਣੇ ਚੰਗੀ ਤਰ੍ਹਾਂ ਪਾਣੀ ਵਿੱਚ ਪੱਕ ਜਾਣ। ਹੁਣ ਇਸ ਵਿੱਚ ਮੈਂ ਇੱਕ ਚਮਚ ਹਲਦੀ ਦਾ ਪਾਵਾਂਗੀ। ਹਲਦੀ ਪਾਉਣ ਨਾਲ ਸ਼ਲਗਮਾਂ ਦੇ ਸਾਗ ਵਿੱਚ ਬਹੁਤ ਹੀ ਵਧੀਆ ਕਲਰ ਆ ਜਾਵੇਗਾ। ਹੁਣ ਇਸ ਵਿੱਚ 1.5 ਚਮਚ ਨਮਕ ਦਾ ਪਾਵਾਂਗੇ ਛੋਟਾ। ਨਮਕ ਤੁਸੀਂ ਧਿਆਨ ਨਾਲ ਪਾਉਣਾ ਹੈ, ਕਿਉਂਕਿ ਬਾਅਦ ਵਿੱਚ ਇਹ ਸ਼ਲਗਮ ਪੱਕ ਜਾਂਦੇ ਹਨ, ਕੁਆਂਟਿਟੀ ਵਿੱਚ ਥੋੜ੍ਹੇ ਰਹਿ ਜਾਂਦੇ ਹਨ, ਇਸ ਲਈ ਮੈਂ ਹਲੇ 1.5 ਚਮਚ ਪਾਇਆ। ਹੁਣ ਇਸ ਵਿੱਚ ਮੈਂ 1 ਚਮਚ ਗੁੜ ਦਾ ਪਾਵਾਂਗੇ। ਗੁੜ ਪਾਉਣ ਨਾਲ ਸ਼ਲਗਮਾਂ ਦਾ ਸਾਗ ਬਹੁਤ ਹੀ ਟੇਸਟੀ ਬਣਦਾ ਹੈ। ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਚੀਨੀ ਜਾਂ ਸ਼ੱਕਰ ਵੀ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਕੱਟੇ ਹੋਏ ਸਾਰੇ ਸ਼ਲਗਮ ਐਡ ਕਰ ਦੇਵਾਂਗੇ। ਸ਼ਲਗਮ ਪਾ ਕੇ ਮੈਂ ਕੜਛੀ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੀ ਅਤੇ ਕੁੱਕਰ ਦਾ ਢੱਕਣ ਬੰਦ ਕਰਕੇ ਇਸ ਨੂੰ ਮੀਡੀਅਮ ਤੋਂ ਹਾਈ ਫਲੇਮ 'ਤੇ ਦੋ ਵਿਸਲਾਂ ਲਵਾ ਲਵਾਂਗੇ ਤਾਂ ਜੋ ਸ਼ਲਗਮ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਜੇਕਰ ਤੁਸੀਂ ਤੌੜੀ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਇਸ ਨੂੰ ਖੁੱਲ੍ਹਾ ਵੀ ਪਕਾ ਸਕਦੇ ਹੋ, ਜਲਦੀ ਆਸਾਨੀ ਨਾਲ ਪੱਕ ਜਾਂਦੇ ਹਨ। ਹੁਣ ਪ੍ਰੈਸ਼ਰ ਕੁੱਕਰ ਨੂੰ ਮੈਂ ਬੰਦ ਕਰਕੇ ਇਸ ਨੂੰ ਵਿਸਲਾਂ ਲਵਾ ਲਈਆਂ ਸੀ ਦੋ। ਹੁਣ ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ।
ਸ਼ਲਗਮਾਂ ਨੂੰ ਬਹੁਤ ਹੀ ਵਧੀਆ ਕਲਰ ਆਇਆ ਹੋਇਆ। ਹੁਣ ਮੈਂ ਇਸ ਨੂੰ ਕੜਛੀ ਨਾਲ ਮੈਸ਼ ਕਰ ਲਵਾਂਗੀ। ਮੈਂ ਕੜਛੀ ਦੀ ਬੈਕ ਸਾਈਡ ਨਾਲ ਸਾਰੇ ਸ਼ਲਗਮਾਂ ਨੂੰ ਇਸ ਤਰ੍ਹਾਂ ਮੈਸ਼ ਕਰ ਲਵਾਂਗੀ। ਤੁਸੀਂ ਇਸ ਨੂੰ ਘੋਟਣੀ ਜਾਂ ਮਧਨੀ ਨਾਲ ਵੀ ਇਸ ਨੂੰ ਮੈਸ਼ ਕਰ ਸਕਦੇ ਹੋ, ਉਸ ਨਾਲ ਵੀ ਇਹ ਆਸਾਨੀ ਨਾਲ ਮੈਸ਼ ਹੋ ਜਾਂਦੇ ਹਨ, ਪਰ ਕੜਛੀ ਨਾਲ ਮੈਂ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੀ। ਹੁਣ ਮੈਂ ਗੈਸ ਨੂੰ ਔਨ ਕਰਕੇ ਇਸ ਨੂੰ ਚੰਗੀ ਤਰ੍ਹਾਂ ਇਸ ਦੇ ਪਾਣੀ ਨੂੰ ਸੁਕਾ ਲਵਾਂਗੀ। ਇੱਧਰ ਮੈਂ 4 ਚਮਚ ਛੋਟੇ ਮੱਕੀ ਦਾ ਆਟਾ ਲਿਆ ਹੈ। ਹੁਣ ਮੈਂ ਸ਼ਲਗਮਾਂ ਨੂੰ ਆਲਣ ਲਗਾ ਲਵਾਂਗੀ। ਮੱਕੀ ਦੇ ਆਟੇ ਦਾ ਆਲਣ ਲਾਉਣ ਨਾਲ ਸ਼ਲਗਮਾਂ ਦਾ ਸਾਗ ਆਪਣਾ ਬਹੁਤ ਹੀ ਟੇਸਟੀ ਬਣਦਾ ਹੈ। ਤੁਸੀਂ ਬੇਸਣ ਦਾ ਵੀ ਆਲਣ ਲਗਾ ਸਕਦੇ ਹੋ। ਹੁਣ ਮੈਂ ਪਹਿਲਾਂ ਇਸ ਵਿੱਚ 2 ਚਮਚ ਐਡ ਕਰ ਦਿੱਤੇ। ਹੁਣ ਆਟਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਜੋ ਆਲਣ ਇਸ ਵਿੱਚ ਚੰਗੀ ਤਰ੍ਹਾਂ ਲੱਗ ਜਾਵੇ। ਹੁਣ ਮੈਂ ਜਿਹੜਾ 2 ਚਮਚ ਬਚਿਆ ਹੋਇਆ ਆਟਾ ਸੀ, ਉਹ ਵੀ ਇਸ ਵਿੱਚ ਪਾ ਦੇਵਾਂਗੀ ਤਾਂ ਜੋ ਚੰਗੀ ਤਰ੍ਹਾਂ ਸਾਗ ਨੂੰ ਆਲਣ ਲੱਗ ਜਾਵੇ। ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਆਟਾ ਐਡ ਕਰ ਸਕਦੇ ਹੋ, ਜਿੰਨਾ ਤੁਸੀਂ ਸਾਗ ਬਣਾਉਣਾ ਉਸ ਦੇ ਹਿਸਾਬ ਨਾਲ ਆਟਾ ਲੈ ਸਕਦੇ ਹੋ। ਹੁਣ ਮੈਂ ਜਿਹੜੇ 2 ਬਚੇ ਹੋਏ ਚਮਚ ਸੀ, ਉਹ ਵੀ ਇਸ ਵਿੱਚ ਪਾ ਦਿੱਤੇ। ਹੁਣ ਚੰਗੀ ਤਰ੍ਹਾਂ ਇਸ ਨੂੰ ਕੜਛੀ ਨਾਲ ਮਿਲਾ ਦੇਵਾਂਗੇ। ਤੁਸੀਂ ਇਸ ਵਿੱਚ ਪਾਣੀ ਵੀ ਐਡ ਕਰ ਸਕਦੇ ਹੋ, ਜੇਕਰ ਤੁਹਾਡਾ ਸਾਗ ਥੋੜ੍ਹਾ ਜਿਹਾ ਸੁੱਕਾ ਜਾਂ ਇਸ ਦਾ ਪਾਣੀ ਸੁੱਕ ਗਿਆ ਹੋਵੇ। ਮੇਰੇ ਸਾਗ ਵਿੱਚ ਹਲੇ ਪਾਣੀ ਹੈਗਾ, ਇਸ ਲਈ ਮੈਂ ਪਾਣੀ ਨਹੀਂ ਐਡ ਕਰਿਆ। ਹੁਣ ਚੰਗੀ ਤਰ੍ਹਾਂ ਮੈਂ ਇਸ ਵਿੱਚ ਮੱਕੀ ਦੇ ਆਟੇ ਦਾ ਆਲਣ ਨੂੰ ਮਿਕਸ ਕਰ ਦਿੱਤਾ। ਹੁਣ ਲੋ ਤੋਂ ਮੀਡੀਅਮ ਫਲੇਮ 'ਤੇ ਇਸ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਆਲਣ ਆਪਣਾ ਸਾਗ ਵਿੱਚ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ। ਹੁਣ ਮੈਂ ਢੱਕਣ ਦੇ ਕੇ ਇਸ ਨੂੰ ਲੋ ਤੋਂ ਮੀਡੀਅਮ ਫਲੇਮ 'ਤੇ ਪਕਾ ਲਵਾਂਗੀ। ਗੈਸ ਦੀ ਫਲੇਮ ਮੈਂ ਲੋ ਤੋਂ ਮੀਡੀਅਮ ਕਰ ਦਿੱਤੀ ਤਾਂ ਜੋ ਆਲਣ ਆਪਣਾ ਚੰਗੀ ਤਰ੍ਹਾਂ ਸਾਗ ਵਿੱਚ ਪੱਕ ਜਾਵੇ। ਹੁਣ ਸਾਗ ਨੂੰ ਪੱਕਦੇ ਨੂੰ ਤਕਰੀਬਨ 4 ਤੋਂ 5 ਮਿੰਟ ਹੋ ਗਏ ਸੀ। ਹੁਣ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਸਾਗ ਆਪਣਾ ਚੰਗੀ ਤਰ੍ਹਾਂ ਰਿੱਝ ਰਿਹਾ ਹੈ, ਆਲਣ ਵੀ ਇਸ ਵਿੱਚ ਚੰਗੀ ਤਰ੍ਹਾਂ ਪੱਕ ਗਿਆ। ਹੁਣ ਮੈਂ ਕੁੱਕਰ ਨੂੰ ਗੈਸ ਤੋਂ ਨੀਚੇ ਉਤਾਰ ਦੇਵਾਂਗੀ ਅਤੇ ਸਾਗ ਨੂੰ ਤੜਕਾ ਲਗਾ ਕੇ ਤਿਆਰ ਕਰਾਂਗੇ। ਇੱਧਰ ਮੈਂ ਗੈਸ 'ਤੇ ਕੜਾਹੀ ਰੱਖ ਲਈ। ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਦੇਸੀ ਘਿਓ ਵਿੱਚ ਵੀ ਸਾਗ ਨੂੰ ਤੜਕਾ ਲਗਾ ਸਕਦੇ ਹੋ, ਉਸ ਵਿੱਚ ਵੀ ਇਹ ਬਹੁਤ ਹੀ ਟੇਸਟੀ ਲੱਗਦਾ ਹੈ, ਪਰ ਮੈਂ ਸਰ੍ਹੋਂ ਦਾ ਤੇਲ ਪਾਇਆ। ਹੁਣ ਤੇਲ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੇ ਤਾਂ ਜੋ ਤੇਲ ਦੀ ਸਾਰੀ ਕੜੱਤਣ ਨਿਕਲ ਜਾਵੇ। ਹੁਣ ਇਸ ਵਿੱਚ ਕੱਟਿਆ ਹੋਇਆ ਅਦਰਕ ਅਤੇ ਲਸਣ ਐਡ ਕਰ ਦੇਵਾਂਗੇ। ਸਾਗ ਵਿੱਚ ਜੀਰਾ ਮੈਂ ਬਿਲਕੁਲ ਨਹੀਂ ਪਾਇਆ, ਕਿਉਂਕਿ ਮੈਨੂੰ ਸਾਗ ਵਿੱਚ ਜੀਰਾ ਵਧੀਆ ਨਹੀਂ ਲੱਗਦਾ। ਤੁਸੀਂ ਆਪਣੇ ਹਿਸਾਬ ਨਾਲ ਜੀਰਾ ਐਡ ਵੀ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਅਦਰਕ ਲਸਣ ਨੂੰ ਇਸ ਵਿੱਚ ਪਕਾ ਲਵਾਂਗੇ ਤਾਂ ਜੋ ਇਸ ਦਾ ਲਾਈਟ ਜਿਹਾ ਬਰਾਊਨ ਕਲਰ ਹੋ ਜਾਵੇ। ਹੁਣ ਇਸ ਵਿੱਚ ਮੈਂ 3 ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਕੇ ਧੋ ਲਿਆ ਸੀ। ਹੁਣ ਇਸ ਵਿੱਚ ਪਿਆਜ਼ ਐਡ ਕਰ ਦੇਵਾਂਗੇ। ਸਾਰੇ ਪਿਆਜ਼ ਮੈਂ ਇਸ ਵਿੱਚ ਪਾ ਦਿੱਤੇ। ਤੁਸੀਂ ਪਿਆਜ਼ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਤੜਕੇ ਵਿੱਚ।
ਹੁਣ ਪਿਆਜ਼ਾਂ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਲਾਈਟ ਜਿਹਾ ਬਰਾਊਨ ਕਲਰ ਨਹੀਂ ਆ ਜਾਂਦਾ। ਹੁਣ ਮੈਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਿੱਤਾ। ਮੀਡੀਅਮ ਫਲੇਮ 'ਤੇ ਮੈਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਪਕਾ ਲਿਆ ਸੀ। ਪਿਆਜ਼ਾਂ ਵਿੱਚ ਬਹੁਤ ਹੀ ਵਧੀਆ ਕਲਰ ਲਾਈਟ ਜਿਹਾ ਆ ਗਿਆ। ਹੁਣ ਇਸ ਵਿੱਚ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ। ਮੈਂ 3 ਮਿਰਚਾਂ ਲਈਆਂ ਸੀ, ਮੈਂ ਬਰੀਕ ਬਰੀਕ ਕੱਟ ਕੇ ਇਸ ਨੂੰ ਐਡ ਕਰ ਦਿੱਤਾ। ਤੁਸੀਂ ਮਿਰਚਾਂ ਨੂੰ ਕੁੱਟ ਕੇ ਵੀ ਪਾ ਸਕਦੇ ਹੋ। ਮਿਰਚ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਮੈਂ ਮਿਰਚਾਂ ਨੂੰ ਇਸ ਵਿੱਚ 2-3 ਮਿੰਟ ਲਈ ਤੜਕੇ ਵਿੱਚ ਪਕਾ ਲਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ ਐਡ ਕਰ ਦੇਵਾਂਗੇ। ਟਮਾਟਰ ਪਾਉਣ ਨਾਲ ਸਾਗ ਦਾ ਟੇਸਟ ਹੋਰ ਵੀ ਵਧੀਆ ਆਉਂਦਾ ਹੈ। ਮੈਂ ਇੱਕ ਟਮਾਟਰ ਲਿਆ ਸੀ, ਉਸਨੂੰ ਇਸ ਵਿੱਚ ਪਾ ਦਿੱਤਾ। ਹੁਣ ਅੱਧਾ ਚਮਚ ਇਸ ਵਿੱਚ ਮੈਂ ਨਮਕ ਦਾ ਪਾਵਾਂਗੇ। ਨਮਕ ਤੁਸੀਂ ਦੇਖ ਕੇ ਐਡ ਕਰ ਲੈਣਾ ਹੈ। ਮੈਂ ਤੜਕੇ ਦੇ ਹਿਸਾਬ ਨਾਲ ਇਸ ਵਿੱਚ ਨਮਕ ਐਡ ਕਰਿਆ ਹੈ, ਕਿਉਂਕਿ ਮੈਂ ਚੈੱਕ ਕਰ ਲਿਆ ਸੀ ਪਹਿਲਾਂ, ਸਾਗ ਵਿੱਚ ਨਮਕ ਥੋੜ੍ਹਾ ਜਿਹਾ ਘੱਟ ਹੀ ਸੀ। ਹੁਣ ਮੈਂ ਨਮਕ ਪਾ ਕੇ ਤੜਕੇ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਪਕਾਵਾਂਗੀ ਜਦ ਤੱਕ ਕਿ ਟਮਾਟਰ ਅਤੇ ਪਿਆਜ਼ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਹੁਣ ਤੜਕੇ ਨੂੰ ਪੱਕਦੇ ਨੂੰ 3 ਤੋਂ 4 ਮਿੰਟ ਹੋ ਗਏ ਸੀ। ਟਮਾਟਰ ਆਪਣੇ ਚੰਗੀ ਤਰ੍ਹਾਂ ਪੱਕ ਗਏ। ਇੱਧਰ ਮੈਂ ਇੱਕ ਕੌਲੀ ਮੇਥਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਬਰੀਕ ਬਰੀਕ ਕੱਟ ਲਿਆ ਸੀ। ਮੇਥੇ ਪਾਉਣ ਨਾਲ ਸਾਗ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ ਸ਼ਲਗਮਾਂ ਦੇ ਦਾ। ਤੁਸੀਂ ਮੇਥਿਆਂ ਦੀ ਜਗ੍ਹਾ 'ਤੇ ਪਾਲਕ ਵੀ ਪਾ ਸਕਦੇ ਹੋ। ਹੁਣ ਮੈਂ ਮੇਥਿਆਂ ਨੂੰ ਤੜਕੇ ਵਿੱਚ ਚੰਗੀ ਤਰ੍ਹਾਂ ਮਿਲਾ ਕੇ ਉਦੋਂ ਤੱਕ ਪਕਾਵਾਂਗੀ ਜਦ ਤੱਕ ਕਿ ਮੇਥੇ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਹੁਣ ਮੈਂ ਢੱਕਣ ਦੇ ਕੇ ਇਸ ਨੂੰ ਪਕਾ ਲਵਾਂਗੀ। ਹੁਣ ਇੱਧਰ ਤੜਕੇ ਨੂੰ ਪੱਕਦੇ ਹੋਏ ਨੂੰ 5 ਮਿੰਟ ਹੋ ਗਏ ਸੀ। ਇਸ ਨੂੰ ਮੈਂ ਲੋ ਤੋਂ ਮੀਡੀਅਮ ਫਲੇਮ 'ਤੇ ਪਕਾ ਲਿਆ। ਮੇਥਿਆਂ ਦੀ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਗਈ। ਤੜਕਾ ਵੀ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਅਤੇ ਮੇਥੇ ਵੀ ਆਪਣੇ ਚੰਗੀ ਤਰ੍ਹਾਂ ਤੜਕੇ ਵਿੱਚ ਪੱਕ ਗਏ। ਹੁਣ ਇਸ ਵਿੱਚ ਘੋਟਿਆ ਹੋਇਆ ਸ਼ਲਗਮਾਂ ਦਾ ਸਾਗ ਐਡ ਕਰ ਦੇਵਾਂਗੇ। ਸਾਰਾ ਸਾਗ ਇਸ ਵਿੱਚ ਪਾ ਦੇਵਾਂਗੇ। ਜੇਕਰ ਤੁਸੀਂ ਇਸ ਵਿੱਚ ਲਾਲ ਮਿਰਚ ਪਾਉਣਾ ਪਸੰਦ ਕਰਦੇ ਹੋ ਤਾਂ ਪਾ ਸਕਦੇ ਹੋ, ਪਰ ਮੈਨੂੰ ਸਾਗ ਵਿੱਚ ਲਾਲ ਮਿਰਚ ਜਾਂ ਗਰਮ ਮਸਾਲਾ ਬਿਲਕੁਲ ਪਸੰਦ ਨਹੀਂ, ਇਸ ਲਈ ਮੈਂ ਬਗੈਰ ਲਾਲ ਮਿਰਚ ਅਤੇ ਗਰਮ ਮਸਾਲੇ ਤੋਂ ਇਹ ਸਾਗ ਸਿੰਪਲ ਹੀ ਬਣਾ ਰਹੀ ਹਾਂ। ਸਿੰਪਲ ਮਸਾਲਿਆਂ ਨਾਲ ਵੀ ਇਹ ਸਾਗ ਬਹੁਤ ਹੀ ਵਧੀਆ ਲੱਗਦਾ ਹੈ। ਹੁਣ ਸਾਰਾ ਸਾਗ ਮੈਂ ਇਸ ਵਿੱਚ ਪਾ ਦਿੱਤਾ। ਹੁਣ ਚੰਗੀ ਤਰ੍ਹਾਂ ਤੜਕੇ ਵਿੱਚ ਸਾਗ ਨੂੰ ਮਿਲਾ ਕੇ 5 ਮਿੰਟ ਲਈ ਤੜਕੇ ਵਿੱਚ ਇਸ ਨੂੰ ਪਕਾ ਲਵਾਂਗੇ, ਤਾਂ ਜੋ ਸਾਰੇ ਅਦਰਕ, ਲਸਣ ਅਤੇ ਮਸਾਲਿਆਂ ਦਾ ਫਲੇਵਰ ਇਸ ਵਿੱਚ ਆ ਜਾਵੇ। ਇਸ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਲੋ ਤੋਂ ਮੀਡੀਅਮ ਫਲੇਮ 'ਤੇ। ਹੁਣ ਸਾਗ ਨੂੰ ਪੱਕਦੇ ਨੂੰ 5 ਮਿੰਟ ਹੋ ਗਏ ਸੀ। ਸਾਗ ਨੂੰ ਚੰਗੀ ਤਰ੍ਹਾਂ ਰੇਝਾ ਆ ਰਿਹਾ ਹੈ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਸਾਗ ਦਾ ਕਲਰ ਦੇਖਣ ਵਿੱਚ ਬਹੁਤ ਹੀ ਵਧੀਆ ਲੱਗ ਰਿਹਾ ਹੈ। ਰੰਗ ਬਰੰਗਾ ਸਾਗ, ਪੀਲਾ, ਲਾਲ ਅਤੇ ਹਰਾ ਕਲਰ ਇਸ ਦਾ ਬਹੁਤ ਵਧੀਆ ਲੱਗ ਰਿਹਾ। ਹੁਣ ਇਸ ਵਿੱਚ ਧਨੀਆ ਐਡ ਕਰਕੇ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਸਾਗ ਨੂੰ ਮੈਂ ਇੱਕ ਡੋਂਗੇ ਵਿੱਚ ਸਰਵ ਕਰ ਲਿਆ। ਸਾਰੇ ਸਾਗ ਨੂੰ ਮੈਂ ਇੱਕ ਡੋਂਗੇ ਵਿੱਚ ਕੱਢ ਲਿਆ ਸੀ। ਉੱਪਰ ਦੀ ਮੈਂ ਇਸ ਦੇ 1 ਚਮਚ ਦੇਸੀ ਘਿਓ ਦਾ ਪਾਵਾਂਗੇ। ਇਸ ਤਰ੍ਹਾਂ ਦੇਸੀ ਘਿਓ ਪਾਉਣ ਨਾਲ ਸਾਗ ਦਾ ਟੇਸਟ ਹੋਰ ਵੀ ਵਧੀਆ ਆਉਂਦਾ ਹੈ।
ਤੁਸੀਂ ਇਸ ਨੂੰ ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ ਜਾਂ ਕਣਕ ਦੀ ਰੋਟੀ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਇਹ ਤਸੀਰ ਵਿੱਚ ਵੈਸੇ ਵੀ ਗਰਮ ਹੁੰਦਾ ਹੈ। ਸਾਨੂੰ ਸ਼ਲਗਮਾਂ ਦਾ ਸਾਗ ਜ਼ਰੂਰ ਸਰਦੀ ਦੇ ਮੌਸਮ ਵਿੱਚ ਬਣਾ ਕੇ ਖਾਣਾ ਚਾਹੀਦਾ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।